ਸਿੰਧਾ ਝੱਲੀਆ ਨਗਰ ਪੈਂਦਾ ਹੈ। ਸਾਡੇ ਮੱਖਣ ਪਹਿਲਵਾਨ ਜਿਹਨਾਂ ਦਾ ਭਤੀਜ ਤੇ ਦੂਸਰੇ ਪਾਸੇ ਕਰਮਾ ਪਹਿਲਵਾਨ ਪਟਿਆਲਾ। ਬੜੀ ਵਧੀਆ ਕੁਸ਼ਤੀ ਨੌਜਵਾਨਾਂ ਦਰਮਿਆਨ ਹੈ। ਅਗਲੀ ਕੁਸ਼ਤੀ ਵਿਕਾਸ ਤੇ ਸੂਰਜ ਵਾਲੀ ਹੈ ਬਈ।
ਸਾਡੇ ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਪਿੰਡਾਂ ਤੋਂ ਆਏ ਸਾਰੇ ਪਤਵੰਤੇ ਸੱਜਣ ਦਰਸ਼ਕ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ, ਨਿੱਘਾ welcome, ਜੀ ਆਇਆਂ ਜੀ। ਜਿਨ੍ਹਾਂ ਨੇ ਇਸ ਦੰਗਲ ਨੂੰ ਬਹੁਤ ਸਹਿਯੋਗ ਦਿੱਤਾ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਨ੍ਹਾਂ ਵੀਰਾਂ ਨੇ ਮਾਲੀ ਸਹਾਇਤਾ ਦਿੱਤੀ, ਚੰਨੀ ਮਾਜਰੀ ਗਿਆਰਾਂ ਸੌ ਰੁਪਇਆ, ਜੱਸਾ ਮਾਜਰੀ ਗਿਆਰਾਂ ਸੌ ਰੁਪਇਆ, ਲੱਕੀ ਮੁੰਸ਼ੀ ਜੀ ਪੁਰਖਾਲੀ ਤੋਂ ਇਕਵੰਜਾ ਸੌ ਰੁਪਇਆ, ਜਸਕਰਨ ਫੌਜੀ ਇੱਕ ਹਜ਼ਾਰ ਰੁਪਇਆ, ਜਸ਼ਨ ਤੰਬੜ ਜੀ ਇੱਕੀ ਸੌ ਰੁਪਇਆ, ਡਾਕਟਰ ਅਮਨ ਮਗਰੋੜ ਇੱਕੀ ਸੌ ਰੁਪਇਆ, ਅਮਰਜੀਤ ਸਿੰਘ ਜੀ ਡੈਰੀ ਵਾਲੇ ਅਲੀਪੁਰ ਤੋਂ ਇੱਕੀ ਸੌ ਰੁਪਇਆ। ਹੋਰ ਬਹੁਤ ਸਾਰੇ ਪਤਵੰਤੇ ਸੱਜਣ ਨੇ ਜਿਨ੍ਹਾਂ ਨੇ ਸਾਨੂੰ ਦੰਗਲ ਲਈ ਮਾਇਆ ਭੇਜੀ। ਗੁਪਤਦਾਨ ਪੰਜ ਸੌ ਰੁਪਇਆ ਜੀ, ਵਾਲੀਆ ਜੁਐਲਰਸ ਗਿਆਰਾਂ ਸੌ, ਵੀਰ ਸਿੰਘ ਫਤਿਹਪੁਰ ਤੋਂ ਇੱਕੀ ਸੌ ਰੁਪਇਆ ਜੀ, ਬਿੱਲਾ ਗਿਆਰਾਂ ਸੌ, ਠੇਕੇਦਾਰ ਬਲਵੀਰ ਸਿੰਘ ਲਾਲਾ ਜੀ ਇੱਕੀ ਸੌ ਰੁਪਇਆ, ਜਗਮਨਦੀਪ ਕੈਨੇਡਾ ਜੀ ਇਕੱਤੀ ਸੌ ਰੁਪਇਆ, ਪਰਮਿੰਦਰ ਸਿੰਘ ਕੰਸਾਲੇ ਤੋਂ ਸਾਡਾ ਵੀਰ ਪੰਦਰਾਂ ਸੌ, ਰਵਿੰਦਰ ਸਿੰਘ ਰਵੀ ਇੱਕੀ ਸੌ ਰੁਪਇਆ, ਇਸ਼ਪਾਲ ਚੌਧਰੀ ਇਕੱਤੀ ਸੌ, ਇਕਵੰਜਾ ਸੌ, ਸੌਰੀ ਗਲਤੀ ਹੋ ਗਈ ਜੀ, ਇਸ਼ੂਪਾਲ ਚੌਧਰੀ ਇਕਵੰਜਾ ਸੌ, ਗੋਲਡੀ ਵੀਰ ਸਾਡਾ ਮੰਗਰੋੜ ਤੋਂ ਇੱਕੀ ਸੌ ਰੁਪਇਆ, ਛਿੰਝ ਕਮੇਟੀ ਢੱਕੀ ਉਹਨਾਂ ਵੱਲੋਂ ਵੀ ਇੱਕੀ ਸੌ ਰੁਪਏ ਦਾ ਬਹੁਤ ਯੋਗਦਾਨ ਦਿੱਤਾ ਜਾਂਦਾ ਜੀ। ਹੁਣ ਕਮੇਟੀ ਵੱਲੋਂ ਪਤਵੰਤੇ ਸੱਜਣਾਂ ਦਾ ਮਾਣ ਸਨਮਾਨ ਕੀਤਾ ਜਾਣਾ ਜੀ। ਆਪਾਂ ਨਾਮ ਬੋਲਾਂਗੇ ਤੁਹਾਡਾ। ਸੁਰਜੀਤ ਬਿੱਲਾ ਜੀ ਗਿਆਰਾਂ ਸੌ ਰੁਪਏ। ਹਾਂਜੀ, ਮੈਂ ਨਾਮ ਅਨਾਉਂਸ ਕਰੀ ਜਾਣਾ ਜੀ, ਕਿਰਪਾ ਕਰਕੇ ਸਤਿਕਾਰ ਸਹਿਤ ਆ ਕੇ ਆਪਣਾ ਸਰੋਪਾ ਲਿਓ ਕਮੇਟੀ ਤੋਂ। ਸਭ ਤੋਂ ਪਹਿਲਾਂ ਚੱਕ ਲਿਆ ਸੇਬੀ, ਸੇਬੀ ਸਰੋਪਾ। ਚੰਨੀ ਮਾਜਰੀ ਜੀ ਕਿਰਪਾ ਕਰਕੇ ਸਾਡੇ ਵਿਚਕਾਰ ਆਉਣ ਜੀ। ਚੰਨੀ ਬਾਈ ਮਾਜਰੀ ਤੋਂ, ਜੱਸਾ ਮਾਜਰੀ ਤੋਂ ਕਿਰਪਾ ਕਰਕੇ ਸਟੇਜ ਤੇ ਆ ਜਾਣ ਜੀ।
ਆਪਣਾ ਵੀਰੇ ਫਿਲਮੀ
ਲੱਕੀ ਜੀ ਮੁੰਸ਼ੀ ਜੀ ਪੁਰਖਾਲੀ ਤੋਂ ਆ ਜਾਓ।
ਫੇਸਬੁੱਕ ਤੇ ਆ।
ਆ ਜਾਓ।
ਆ ਜਾਓ, ਆ ਜਾਓ। ਨਹੀਂ ਨਹੀਂ, ਤੁਸੀਂ ਆ ਜਾਓ ਨਹਿਰ ਚਾਚਾ ਜੀ, ਆ ਜਾਓ, ਆ ਜਾਓ, ਆ ਜਾਓ, ਤੁਸੀਂ ਨੂੰ ਬੁਲਾ ਲਓ। ਹਾਂ, ਜਗਮਨ ਜੀ ਸਾਡੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ। ਅੱਗੇ ਚੰਨੀ ਮਾਜਰੀ ਜੀ, ਜੱਸਾ ਮਾਜਰੀ, ਲੱਕੀ ਮੁੰਸ਼ੀ ਜੀ ਪੁਰਖਾਲੀ ਤੋਂ ਜੀ, ਜਸਕਰਨ ਫੌਜੀ, ਜਸ਼ਨ ਤਲਵੜ, ਡਾਕਟਰ ਅਮਨ ਰੋਡ ਤੋਂ, ਕਿਰਪਾ ਕਰਕੇ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆਓ ਆਓ, ਲਓ ਜੀ।
ਵਾਹ ਵੀ ਵਾਹ।
ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ। ਅਮਰਜੀਤ ਸਿੰਘ ਡੈਰੀ ਵਾਲੇ ਅਲੀਪੁਰ ਤੋਂ ਜੀ, ਗੁਰਮੀਤ ਸਿੰਘ ਬੜਾ, ਇਹ ਵੀ ਆਪਣਾ ਸਨਮਾਨ ਲਓ ਜੀ। ਗੁੱਡਾ ਬਾਈ ਜੀ, ਸੁੱਚਾ ਸਿੰਘ ਜੀ ਆਸਪੁਰ ਤੋਂ, ਮਨਿੰਦਰ ਸਿੰਘ ਜੀ ਆਸਪੁਰ ਤੋਂ, ਬੁੱਢਾ ਬਾਈ ਜੀ ਆ ਗਏ ਜੀ ਮੰਗਲੋਰ ਤੋਂ। ਬੁੱਢੇ ਬਾਈ ਦੇ ਮਾਨ ਸਨਮਾਨ ਕਰੋ। ਬਿਲਕੁਲ ਸਾਰਾ ਜਿਹੜਾ ਗਰਾਊਂਡ ਤੁਸੀਂ ਦੇਖ ਰਹੇ ਹੋ ਜੀ ਇੰਨਾ ਸੋਹਣਾ, ਇਹ ਦੋ ਦਿਨ ਦੀ ਮਿਹਨਤ ਹੈ ਇਹਨਾਂ ਦੀ, ਇਹਨਾਂ ਨੇ ਤਿਆਰ ਕਰਿਆ ਜੀ।
ਔਰ ਸਾਡੇ ਸੁੱਚਾ ਸਿੰਘ ਜੀ ਆਸਪੁਰ ਵਾਲਿਆਂ ਨੂੰ ਬੇਨਤੀ ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈਣ ਜੀ।
ਸੁੱਚਾ ਸਿੰਘ ਜੀ, ਮਨਿੰਦਰ ਸਿੰਘ ਜੀ ਆਸਪੁਰ ਤੋਂ।
ਔਰ ਸਾਡੇ ਜਵਾਈ ਭਾਈ ਨੇ ਤੇ ਸਾਡੇ ਕੁੜਮਚਾਰਾ ਨੇ, ਸਾਡੇ ਰਿੰਕੂ ਪਹਿਲਵਾਨ ਜੀ ਨੇ, ਹਾਂਜੀ, ਵੱਡਾ ਮਾਣ ਪੁੱਜਦਾ ਕਰ ਰਹੇ ਆ ਤੇ ਬੜਾ ਟੌਪ ਦਾ ਮੁਕਾਬਲਾ ਚੱਲਦਾ ਹੈ। ਮੱਖਣ ਦਾ ਭਤੀਜਾ ਕਹਿੰਦੇ ਸਿੰਬਲ ਝੰਡੀਆਂ ਵਾਲੇ ਦਾ
ਮਨਿੰਦਰ ਸਿੰਘ ਜੀ ਆਸਪੁਰ ਤੋਂ ਜੀ, ਮਨਿੰਦਰ ਸਿੰਘ ਆਸਪੁਰ ਤੋਂ। ਲਓ ਜੀ, ਬੋਲੇ ਸੋ ਨਿਹਾਲ। ਵੱਡਾ ਬਾਈ ਸਾਡਾ ਮੋਰਿੰਡੇ ਤੋਂ ਆ ਗਿਆ ਜੀ, ਆਪਣਾ ਮਾਨ ਸਨਮਾਨ ਕਰੋ ਜੀ ਇਹਨਾਂ ਦੇ ਰਿਸ਼ਤੇਦਾਰ ਦਾ। ਜਰਨੈਲ ਸਿੰਘ ਬਾਬਾ ਜੀ, ਵਾਹ ਜੀ ਵਾਹ। ਜਰਨੈਲ ਸਿੰਘ ਬਾਬਾ ਜੀ ਸਾਡੇ ਪਿੰਡ ਦੀ ਸ਼ਾਨ ਹੈ ਜੀ, ਸਿੱਖ ਧਰਮ ਦੀ ਬਹੁਤ ਵੱਡੀ ਸ਼ਖਸੀਅਤ। ਸਨੀ ਮੋਰਿੰਡੇ ਤੋਂ, ਸਨੀ ਮੋਰਿੰਡੇ ਤੋਂ ਆਪਣਾ ਸਨਮਾਨ ਲਓ ਜੀ। ਜਰਨੈਲ ਸਿੰਘ ਜੀ ਸਾਡੇ ਪਿੰਡ ਮੰਗਰੋੜ ਤੋਂ, ਇਹਨਾਂ ਨੂੰ ਵੀ ਕਰੋ ਜੀ। ਜਰਨੈਲ ਸਿੰਘ ਜੀ, ਜੈਕਾਰਾ ਲਾਓ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ।
ਆ ਪਹਿਲਵਾਨ ਜੀ, ਦੇਖ ਕੇ ਵੀ ਦੇਖ ਕੇ ਉਹ ਪਹਿਲਵਾਨ ਜੀ, ਜੋਸ਼ ਨਾਲ ਹੋਸ਼ ਵੀ ਰੱਖੋ, ਤੂੰ ਤਾਂ ਮਾਸਟਰ ਜੀ ਢਾਲੇ ਸਾਡੇ।
ਦਲਵੀਰ ਦਲਵੀਰ ਸਿੰਘ ਲੰਬੜਦਾਰ ਜੀ, ਦਲਵੀਰ ਸਿੰਘ ਲੰਬੜਦਾਰ ਜੀ, ਆਪਣਾ ਸਰੋਪਾ ਲਓ।
ਪਹਿਲਵਾਨ ਜੀ ਵਿੱਚ ਆਓ। ਹਾਂ ਮਾਤਾ ਜੀ, ਥੋੜਾ ਕੇਅਰਫੁਲੀ ਰਹਿਣਾ ਭਲਵਾਨਾਂ ਤੋਂ, ਪਤਾ ਨਹੀਂ ਕਿੱਧਰੋਂ ਆ ਜਾਣਾ ਜੀ।
ਗਿਆਨੀ ਜੀ ਸਾਡੇ ਦੰਗਲ ਲਈ ਗਿਆਰਾਂ ਸੌ ਰੁਪਏ ਦੀ ਮਾਲੀ ਮਦਦ ਦੇ ਰਹੇ ਜੀ, ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਜ਼ਾਲਮ ਧਿਆਨ ਰੱਖੋ ਇੱਧਰ।
ਜੀਤੂ ਬਾਈ ਸਾਡਾ ਪੰਜ ਸਾਹਿਬ ਮਗਰੋੜ ਤੋਂ ਜੀ, ਆਪਣਾ ਮਾਨ ਸਨਮਾਨ ਕਿਰਪਾ ਕਰਕੇ ਜੀ। ਇੱਕ ਮਿੰਟ, ਦਮਨ ਕੈਨੇਡਾ ਤੋਂ ਆ ਜਾਓ।
ਬੜੀ ਪਿਆਰੀ ਕੁਸ਼ਤੀ ਚੱਲਦੀ ਹੈ, ਕਮਲ ਪਹਿਲਵਾਨ ਸਿੰਬਲ ਝੱਲੀਆਂ
ਜੀਤੂ ਬਾਈ ਸਾਡਾ ਮਗਰੋੜ ਤੋਂ ਜੀ, ਕਿਰਪਾ ਕਰਕੇ। ਹਾਂਜੀ, ਬੋਲੇ ਸੋ ਨਿਹਾਲ।
ਔਰ ਕਰਮਾ ਪਟਿਆਲਾ। ਭਲਵਾਨ ਜੀ ਇੱਕ ਦੇ ਉਹਨਾਂ ਵਿੱਚ ਚਲੋ, ਬਾਹਰ ਨਹੀਂ ਜਾਣਾ ਬਾਰ-ਬਾਰ।
ਦਮਨ ਕੈਨੇਡਾ ਤੋਂ ਜੀ,
ਦੋਵਾਂ ਨੂੰ ਬੇਨਤੀ ਹੈ ਭਲਵਾਨਾਂ ਨੂੰ।
ਆਜੋ ਆਜੋ ਜੀ।
ਜ਼ਾਲਮ ਭਲਵਾਨ ਜੀ, ਸਮਾਂ ਕਿੰਨਾ ਹੋ ਗਿਆ?
ਕਈ ਵਾਰੀ ਅਣਗਹਿਲੀ ਚ ਬੰਦੇ ਤੋਂ ਜਾਂ ਗਲਤੀ ਤੋਂ ਨਹੀਂ ਲਿਖਿਆ ਜਾਂਦਾ ਕਿਸੇ ਦਾ ਮਾਨ ਸਨਮਾਨ, ਤਾਂ ਕਿਰਪਾ ਕਰਕੇ ਉਹ ਯਾਦ ਕਰਾਉਣ ਦੀ ਕੋਸ਼ਿਸ਼ ਕਰੋ ਜੀ।
ਦਸ ਮਿੰਟ।
ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ। ਵਾਲੀਆ ਜੁਐਲਰਸ ਜੀ, ਵੀਰ ਸਿੰਘ ਜੀ ਫਤਿਹਪੁਰ ਤੋਂ, ਗੁਰਜੀਤ ਸਿੰਘ ਡੱਲਾ,
ਭਾਈ ਤਾੜੀਆਂ ਮਾਰ ਦਿਓ, ਕਮਲ ਸਿੰਬਲ ਝੱਲੀਆਂ ਵਾਲਾ ਜੇਤੂ। ਆ ਮਾਰ ਨਾ ਕਰਮੇ ਹੋ ਗਈ ਕੁਸ਼ਤੀ, ਹੁਣ ਤਾਂ ਛੱਡੋ।
ਵੀਰ ਸਿੰਘ, ਹਾਂਜੀ, ਵੀਰ ਸਿੰਘ ਜੀ ਫਤਿਹਪੁਰ ਤੋਂ, ਵਾਲੀਆ ਜੁਐਲਰਸ ਤੋਂ ਕੋਈ ਹੋ ਜੀ ਆਇਓ ਪਲੀਜ਼।
ਕਮਲ ਸਿੰਬਲ ਝੱਲੀਆਂ ਜੇਤੂ।
ਠੇਕੇਦਾਰ ਬਲਵੀਰ ਸਿੰਘ ਜੀ ਲਾਲਾ ਜੀ, ਜਗਮਨਦੀਪ ਕੈਨੇਡਾ ਤੋਂ ਉਹਨਾਂ ਦੇ ਪਰਿਵਾਰਕ ਮੈਂਬਰ ਕੋਈ, ਪਰਵਿੰਦਰ ਸਿੰਘ ਕੰਸਾਲੇ ਤੋਂ ਜੀ, ਅਰਵਿੰਦਰ ਸਿੰਘ ਰਵੀ, ਵੀਰ ਸਿੰਘ, ਹਾਂਜੀ, ਵੀਰ ਸਿੰਘ ਆਓ ਜੀ, ਵੀਰ ਸਿੰਘ ਫਤਿਹਪੁਰ ਜੀ, ਜਾਂ ਉਹਦਾ ਪਰਿਵਾਰਕ ਮੈਂਬਰ ਹੋਵੇ, ਬੇਟਾ ਹੋਣਾ ਦਾ ਉਰੇ।
ਸੂਰਜ ਚਮਕੌਰ ਸਾਹਿਬ ਆਓ ਜੀ। ਵਿਕਾਸ ਠਾਕੁਰ ਮੋਹੀਆ।
ਹਾਂਜੀ ਹਾਂਜੀ ਹਾਂਜੀ, ਪਰਵਿੰਦਰ ਸਿੰਘ ਕੰਸਾਲੇ ਤੋਂ, ਰਵਿੰਦਰ ਸਿੰਘ ਰਵੀ, ਇਸ਼ਪਾਲ ਚੌਧਰੀ, ਗੋਲਡੀ ਬਾਈ ਬੈਠਾ ਹੋਣਾ, ਗੋਲਡੀ ਆਗੇ ਲਿਆ, ਠੀਕ ਹੈ ਜੀ। ਗੋਲਡੀ, ਗੋਲਡੀ ਮਗਰੋੜ ਤੋਂ ਜੀ। ਛਿੰਝ ਕਮੇਟੀ ਢੱਕੀ ਤੋਂ ਕੋਈ ਉਹਨਾਂ ਦਾ ਮੈਂਬਰ ਹੋਵੇ ਜੀ, ਆਪਣਾ ਸਰੋਪਾ ਲੈ ਲਓ। ਛਿੰਝ ਕਮੇਟੀ ਢੱਕੀ ਤੋਂ।
ਭਾਈ ਨਿਰਮਲ ਪਹਿਲਵਾਨ ਨੂਰਪੁਰ ਬੇਦੀ ਤੇ ਜਸ਼ਨ ਮਗਰੋੜ ਆ ਕਰੀਏ ਫਿਰ ਤਿਆਰੀ, ਜਿਹੜੀ ਗੁਰਜ ਤੇ ਕੁਸ਼ਤੀ ਹੋਣੀ ਹੈ।
ਬੋਲੇ ਸੋ ਨਿਹਾਲ।
ਜਸਕਰਨ ਪਹਿਲਵਾਨ ਮਗਰੋੜ ਤੇ ਨਿਰਮਲ ਪਹਿਲਵਾਨ ਨੂਰਪੁਰ, ਇਹ ਵੀ ਕਹਿ ਕੇ ਲਾ ਕੇ ਆ ਜਾਣ ਦੰਗਲ ਦੇ। ਅਹ ਇੱਕ ਵਾਰ ਤਾੜੀ ਮਾਰ ਦਿਓ, ਫੋਟੋ ਹੋਣੀ ਹੈ ਪਹਿਲੇ। ਆ ਜੀ ਜਸਕਰਨ ਪਹਿਲਵਾਨ ਮਗਰੋੜ ਤੇ ਨਿਰਮਲ ਪਹਿਲਵਾਨ ਨੂਰਪੁਰ ਬੇਦੀ, ਆਓ ਜੀ ਫੋਟੋ ਕਰਾਈਏ ਪਹਿਲੇ। ਨਿਰਮਲ ਪਹਿਲਵਾਨ ਨੂਰਪੁਰ ਬੇਦੀ ਭਲਵਾਨ ਜੀ ਆਓ, ਕਦੋਂ ਚਲੇ ਗਏ ਆ?
ਜਿਨ੍ਹਾਂ ਦੇ ਨਾਮ ਬੋਲੇ ਗਏ ਸੀ ਜੀ, ਉਹਨਾਂ ਦੇ ਵਿੱਚੋਂ ਜੇ ਕੋਈ ਸੱਜਣ ਨੇੜੇ ਹੈਗਾ ਤਾਂ ਕਿਰਪਾ ਕਰਕੇ ਆ ਜਾਵੇ, ਕਈ ਵਾਰ ਨਹੀਂ ਧਿਆਨ ਚ ਹੁੰਦਾ।
ਔਰ ਬੜਾ ਮਾਨ ਸਨਮਾਨ ਕੀਤਾ ਜਾ ਰਿਹਾ ਕਮਲ ਪਹਿਲਵਾਨ ਸਿੰਬਲ ਝੱਲੀਆਂ ਵਾਲੇ ਦਾ। ਆ ਭਾਈ ਨਿਰਮਲ ਪਹਿਲਵਾਨ ਨੂਰਪੁਰ ਬੇਦੀ ਕਿੱਧਰ ਚਲਾ ਗਿਆ? ਭਾਜੀ ਪਹਿਲੇ ਫੋਟੋ ਕਰਾਓ ਇਹਦੀ।
ਇੱਥੇ ਜ਼ਿਕਰ ਕੀਤਾ ਜਾਂਦਾ ਸਰਦਾਰ ਸ਼ੇਰ ਸਿੰਘ ਜੀ ਏਡੀਟਰ ਸਾਹਿਬ ਸਾਡੇ, ਜੋ ਜਲਦੀ ਸਾਡੇ ਵਿਚਕਾਰ ਪਹੁੰਚ ਜਾਣਗੇ। ਉਹ ਕਿਸੇ ਤਕਨੀਕੀ ਕਾਰਨ ਕੱਲ੍ਹ ਪਹੁੰਚ ਗਏ, ਮਤਲਬ ਉਹਨਾਂ ਨੂੰ ਡੇਟ ਦਾ ਨਛੱਤਰ ਬਾਈ, ਨਛੱਤਰ ਬਾਈ ਨੇ ਕੁਸ਼ਤੀ ਸ਼ੁਰੂ ਕਰਾਉਣੀ ਜੀ, ਕਿਰਪਾ ਕਰਕੇ। ਸ਼ੈਂਟੀ ਭੱਟੀ ਵਾਲੇ।
ਏਐਸਆਈ ਨਛੱਤਰ ਸਿੰਘ ਜੀ।
ਹਾਂਜੀ, ਸਾਡੇ ਬਹੁਤ ਹੀ ਸਤਿਕਾਰਯੋਗ ਏਟੀਟੀਓ ਸਾਹਿਬ ਸ਼ੇਰ ਸਿੰਘ ਜੀ, ਜੋ ਜਲਦੀ ਸਾਡੇ ਵਿਚਕਾਰ ਪਹੁੰਚ ਜਾਣਗੇ। ਇਸ ਦੰਗਲ ਦੀ ਸ਼ਾਨ ਹੈ ਜੀ। ਉਹ ਉਹ ਕਿਸੇ ਤਕਨੀਕੀ ਮਤਲਬ ਦੇ ਕਾਰਨ ਡੇਟ ਕੱਲ ਆ ਗਏ, ਪਰ ਅੱਜ ਵੀ ਆਉਣਾ ਉਹਨਾਂ ਨੇ। ਉਹ ਕੱਲ ਵੀ ਆ ਗਏ ਸੀ ਜੀ। ਕਹਿੰਦੇ ਮੈਨੂੰ ਭੁਲੇਖਾ ਲੱਗਿਆ, ਵਿਚਕਾਰਲੇ ਦੀਵਾਨ ਵਾਲੇ ਦਿਨ ਸਾਡਾ ਛਿੰਝ ਮੇਲਾ ਹੁੰਦਾ ਤੇ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ ਜੀ, ਪੂਰਾ ਮਿਸ ਕਰ ਰਹੇ ਹਾਂ। ਕਿਰਪਾ ਕਰਕੇ ਜਲਦੀ ਜਲਦੀ ਪਹੁੰਚ ਜਾਓ।
ਮਾਸਟਰ ਜੀ, ਇਹ ਵੀ ਚਾਨਣਾ ਪਾ ਦਿਓ, ਲੇਟ ਕਿਉਂ ਹੈ ਇੱਕ ਦਿਨ, ਕਿਉਂ ਗੱਲ ਕਿਉਂ ਸੀ?
ਹਾਂ, ਕਿਉਂਕਿ ਵੋਟਾਂ ਕਾਰਨ ਸਾਰੇ ਹੀ ਜਿਹੜੇ ਪਤਵੰਤੇ ਸੱਜਣ ਤੇ ਉਹ ਬਿਜ਼ੀ ਸੀ। ਕੱਲ ਵੋਟਾਂ ਦੀ ਗਿਣਤੀ ਸੀ, ਉਸ ਤੋਂ ਫ੍ਰੀ ਹੋ ਕੇ ਤਾਂ ਅਸੀਂ ਆਪਦੇ ਤੇ ਰੱਖਿਆ ਦੰਗਲ ਇਹ। ਨਹੀਂ ਇਹ ਕੱਲ ਹੀ ਕਰਵਾਇਆ ਜਾਣਾ ਸੀ, ਉਹਦੇ ਲਈ ਇੱਕ ਦਿਨ ਲੇਟ। ਅੱਗੇ ਤੋਂ ਮਿਤੀਆਂ ਉਹੀ ਰਹਿਣਗੀਆਂ ਜਿਹੜੀਆਂ ਪਹਿਲਾਂ ਹੁੰਦੀਆਂ ਸੀ।
ਉਧਰ ਹਨੀ ਮਾਵੀ ਸਾਡਾ ਭਰਾ ਤੇ ਗੁਰਪ੍ਰੀਤ ਇਟਲੀ 'ਚ ਬੈਠਾ, ਬੜੀ ਮਾਣ ਕਰਦੇ ਆ। ਆਹ ਕੁਸ਼ਤੀ ਬੜੀ ਟੌਪ ਦੀ ਹੋਣੀ ਹੈ। ਮੈਂ ਜ਼ਾਲਮ ਜੀ, ਆਹ ਕੁਸ਼ਤੀ ਦਿਓ ਸਮਝ ਜੀ ਨੂੰ, ਬੜਾ ਪਿਆਰਾ ਮੁਕਾਬਲਾ ਚੱਲਦਾ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ। ਸਾਡੇ ਵਿੱਕੀ ਕੋਚ ਸਾਹਿਬ, ਡਿਸਟ੍ਰਿਕਟ ਹਾਂ ਰੈਸਲਿੰਗ ਦੇ ਜਿਹੜੇ ਕੋਚ ਨੇ ਰੋਪੜ ਦੇ ਸਾਡੇ, ਉਹ ਵੀ ਸਾਡੇ ਵਿਚਕਾਰ ਪਹੁੰਚੇ ਹੋਏ ਨੇ ਜੀ।
ਅਖਾੜਾ ਅਕਬਰਪੁਰ ਤੋਂ ਸਾਡੇ ਵਿੱਕੀ ਕੋਚ ਸਾਹਿਬ
ਹਾਂ, ਤੇ ਕਿਰਪਾ ਕਰਕੇ ਆਪਣਾ ਮਾਨ ਸਨਮਾਨ ਲੈ ਲਓ ਜੀ। ਆ ਜਾਓ ਵਿੱਕੀ ਭਾਈ, ਆ ਜਾਓ। ਇਹ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਚਰਨ ਸਿੰਘ ਜੀ ਥਾਣੇਦਾਰ ਸਾਹਿਬ ਦੇ ਸੁਪੁੱਤਰ ਨੇ ਜੀ। ਉੱਥੇ ਆਪਣਾ ਅਖਾੜਾ ਚਲਾਉਣੇ ਨੇ ਉਹਨਾਂ ਦੀ।
ਔਰ ਸਾਡੇ ਦਲਵੀਰ ਸਿੰਘ ਜੀ ਲੰਬੜਦਾਰ ਜੀ, ਜਿਨ੍ਹਾਂ ਵੱਲੋਂ ਗਿਆਰਾਂ ਸੌ ਦੀ ਰਾਸ਼ੀ ਪੁੱਜੀ ਹੈ, ਬਹੁਤ ਬਹੁਤ ਧੰਨਵਾਦ ਸਾਡੇ ਦਲਵੀਰ ਸਿੰਘ ਜੀ ਲੰਬੜਦਾਰ ਸਾਹਿਬ ਉਹਨਾਂ ਦਾ ਨਿੱਘਾ ਧੰਨਵਾਦ ਹੈ।
ਹਰਵਿੰਦਰ ਸਿੰਘ ਬਿਚਕੀ, ਡਿਸਟ੍ਰਿਕਟ ਰੈਸਲਿੰਗ ਕੋਚ ਜੀ, ਆਪਣਾ ਮਾਨ ਸਨਮਾਨ ਪ੍ਰਾਪਤ ਕਰੋ ਜੀ।
ਇਹ ਸ਼ਾਬਾਸ਼ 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 ਸ਼ਾਬਾਸ਼, ਵਾਹ ਜੀ ਵਾਹ।
ਬੋਲੇ ਸੋ ਨਿਹਾਲ।
ਇਹ ਵਿਕਾਸ ਠਾਕੁਰ ਹੈ, ਅਖਾੜਾ ਬੂਹੀਵਾਲ ਤੋਂ ਸਾਡੇ ਥਾਣੇਦਾਰ ਰਵਿੰਦਰ ਕੋਚ ਦਾ ਝੰਡਿਆ ਕੁਲਦੀਪ ਠਾਕੁਰ ਦਾ ਤਿਆਰ ਕੀਤਾ ਪੱਠਾ ਅਖਾੜਾ ਨੈਣਾ ਦੇਵੀ ਤੋਂ। ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਸਾਡੇ ਮਨਦੀਪ ਸਰਪੰਚ ਨਵੀਂ ਭਰਾ ਸਾਡਾ ਤੇ ਅੰਮ੍ਰਿਤ ਉੱਥੇ ਗੋਪੀ ਰਾਣਾ, ਗੁਰੀ ਮਾਲ, ਸਨੀ ਚਾਲ, ਉੱਥੇ ਸਾਡੇ ਪਵਨ ਬੈਨੀਪਾਲ ਜੀ, ਉੱਥੇ ਪਰਮਵੀਰ ਸਿੰਘ। ਵਿਸ਼ੇਸ਼ ਤੌਰ ਤੇ ਧੰਨਵਾਦ ਸਾਡੇ ਗੁਰਵਿੰਦਰ ਤੇ ਰਾਜ ਜੀ, ਸੌਰਵ ਮਜਾਰੀ ਜੀ, ਰਿਸ਼ੀ ਮਾਨਪੁਰ, ਹੈਰੀ ਪ੍ਰਭ, ਹਰਸ਼ ਤੇ ਲਵਲੀ ਔਰ ਸਾਡਾ ਭਰਾ ਭੀਮਾ ਉਚੇਚੇ ਤੌਰ ਤੇ ਪਹੁੰਚੇ, ਜਿਹੜੇ ਕਿ ਮਨਜੋਤ ਲਾਗਲ ਤੇ ਨਾਲ ਸਾਡੇ ਭਰਾ ਹਨੀ ਮਾਵੀ ਭਰਾਵਾਂ ਤੋਂ ਵੱਧ ਕੇ ਪਿਆਰ ਕਰਦੇ ਆ। ਜਿੱਥੇ ਭਰਾ ਸਾਡਾ ਮੰਨਾ ਸ਼ਿਵਮ, ਆਪਣੀ ਭਰਾ ਸਾਡੇ ਕਾਰਤਿਕ, ਜੀਵਨ, ਹਰਮਨ, ਅਰਸ਼ ਮਾਵੀ ਸਾਹਿਬ, ਤੁਸੀਂ ਅੰਗਰੇਜ਼ੀ ਲਿਖਤੀ ਹੈ, ਉਹ ਵੀ ਡਾਕਟਰ ਵਾਲੀ ਇੰਗਲਿਸ਼ ਲਿਖੀ ਹੈ। ਆਤੀ ਭਰਾ ਸਾਡਾ ਸੁਖਵੀਰ ਸੋਨੂ ਤੇ ਮਾਚੀ ਸਾਡਾ ਭਰਾ, ਜਿੰਨੇ ਵੀ ਸਾਡੇ ਹਨੀ ਮਾਵੀ ਤੇ ਨਾਡਾ ਸਾਹਿਬ ਦੀ ਜ਼ਿੰਦਗੀ ਦੇ ਵਿੱਚ ਪੁੱਜੇ, ਸਭ ਦਾ ਧੰਨਵਾਦ ਹੈ। ਦਲਵੀਰ ਮਾਨਪੁਰ ਦੇ ਵੱਲੋਂ ਗਿਆਰਾਂ ਸੌ ਦੀ ਰਾਸ਼ੀ ਪੁੱਜੀ ਹੈ, ਬਹੁਤ ਬਹੁਤ ਧੰਨਵਾਦ ਹੈ ਸਾਡੇ ਭਰਾ ਦਾ। ਅਗਲੀ ਕੁਸ਼ਤੀ ਸੁਖਚੈਨ ਡੁੱਬਛੇੜੀ ਤੇ ਅਦਲ ਸ਼ੰਕਰ ਨਿਰਮਲ ਆਏ ਵਿੱਚ ਨਿਰਮਲ ਪਹਿਲਵਾਨ ਤੇ ਜਸਕਰਨ ਮਗਰੂਰ।